ਖਰੜ ਕੁਰਾਲੀ ਮੋਹਾਲੀ ਰੋਡ ਦੇ ਉੱਤੇ ਕਈ ਕਿਲੋਮੀਟਰ ਦਾ ਲੰਬਾ ਜਾਮ ਲੱਗਿਆ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਆ ਕਿ ਜੋ ਲੋਕ ਡਿਊਟੀਆਂ ਤੇ ਜਾਣ ਵਾਲੇ ਨੇ, ਵੀਡੀਓ ਜ਼ਰੂਰ ਦੇਖ ਲੈਣ ਜਾਂ ਤਾਂ ਰਾਸਤਾ ਆਪਣਾ ਡਿਵਾਈਡ ਕਰ ਲੈਣ, ਕਿਉਂਕਿ ਖਰੜ ਕੁਰਾਲੀ ਮੋਹਾਲੀ ਰੋਡ ਦੇ ਉੱਤੇ ਲੰਬਾ ਜਾਮ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਸਕੂਲੀ ਬੱਸਾਂ ਵੀ ਵਿੱਚ ਫਸ ਚੁੱਕੀਆਂ ਨੇ ਤੇ ਕਈ ਘੰਟਿਆਂ ਤੋਂ ਲੋਕ ਇਸ ਜਾਮ ਦੇ ਵਿੱਚ ਖੜੇ ਨੇ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਖਰੜ ਦੀਆਂ, ਜਿੱਥੇ ਕਿ ਖਰੜ ਅੱਜ ਪੂਰਾ ਜਾਮ ਤੁਹਾਨੂੰ ਵੇਖਣ ਨੂੰ ਮਿਲੇਗਾ, ਕਿਉਂਕਿ ਬਾਰਿਸ਼ਾਂ ਸਮਾਂ ਚੱਲ ਰਿਹਾ, ਬਾਰਿਸ਼ ਕਾਰਨ ਕਈ ਰੋਡ ਜਾਮ ਹੋ ਚੁੱਕੇ ਨੇ। ਤਾਂ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਅੱਗੇ ਵੀ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਕੋਈ ਬੰਦਾ ਅਗਰ ਖਰੜ ਜਾਣ ਵਾਲਾ ਹੈ ਤਾਂ ਉਹ ਅੱਜ ਵਾਈਟ ਕਰੇ, ਕਿਉਂਕਿ ਜਿਸ ਤਰੀਕੇ ਨਾਲ ਲੰਬਾ ਜਾਮ ਵੇਖਣ ਨੂੰ ਮਿਲ ਰਿਹਾ ਤਾਂ ਤੁਸੀਂ ਇਸ ਜਾਮ ਦੇ ਵਿੱਚ ਫਸ ਸਕਦੇ ਹੋ। ਕਾਫੀ ਘੰਟਿਆਂ ਤੋਂ ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਲਈ ਇਸ ਜਾਮ ਦੇ ਵਿੱਚ ਫਸੇ ਹੋਏ ਨੇ। ਸਕੂਲੀ ਬੱਸਾਂ ਜੋ ਸਵੇਰ ਤੋਂ ਦੱਸਿਆ ਜਾ ਰਿਹਾ ਕਿ ਬੱਚਿਆਂ ਨੂੰ ਲੈ ਕੇ ਸਕੂਲ ਦੇ ਵਿੱਚ ਪਹੁੰਚਣਾ ਸੀ, ਉਹ ਅਜੇ ਤੱਕ ਜਾਮ ਦੇ ਵਿੱਚ ਫਸੀਆਂ ਹੋਈਆਂ ਨੇ। ਤਾਂ ਇਸ ਨੂੰ ਲੈ ਕੇ ਕਈ ਲੋਕ ਹਸਪਤਾਲਾਂ 'ਚ ਜਾਣ ਵਾਲੇ ਨੇ ਤੇ ਕਈ ਜੌਬ ਤੇ ਜਾਣ ਵਾਲੇ ਨੇ ਤੇ ਉਹ ਵੀ ਇਸ ਜਾਮ ਦੇ ਵਿੱਚ ਫਸ ਚੁੱਕੇ ਨੇ। ਇਹ ਖਰੜ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਭਾਵੇਂ ਕਿ ਵੱਡਾ ਫਲਾਈਓਵਰ ਖਰੜ ਦੇ ਵਿੱਚ ਬਣ ਚੁੱਕਾ ਹੈ, ਪਰ ਉਸ ਦੇ ਬਾਵਜੂਦ ਵੀ ਅਜੇ ਜਾਮ ਲੱਗਦਾ ਜਾ ਰਿਹਾ, ਜਿਸ ਨੂੰ ਲੈ ਕੇ ਬਾਰ-ਬਾਰ ਰੋਡ ਚੌੜੇ ਵੀ ਕੀਤੇ ਜਾਂਦੇ ਨੇ, ਬਾਰ-ਬਾਰ ਟ੍ਰੈਫਿਕ ਨੂੰ ਡਿਵਾਈਡ ਵੀ ਕੀਤਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਫਿਰ ਵੀ ਖਰੜ ਦੇ ਵਿੱਚ ਰੋਜ਼ਾਨਾ ਜਾਮ ਵੇਖਣ ਨੂੰ ਮਿਲਦਾ ਹੈ। ਤਾਂ ਇਸ ਤਰੀਕੇ ਦੀ ਤਸਵੀਰ ਅੱਜ ਸਾਹਮਣੇ ਨਿਕਲ ਕੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਜਾਮ ਦੇ ਵਿੱਚ ਲੋਕ ਫਸੇ ਹੋਏ ਨੇ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਕੋਈ ਤੁਹਾਡਾ ਦੋਸਤ ਮਿੱਤਰ ਵੀ ਇਸ ਜਾਮ ਦੇ ਵਿੱਚ ਨਾ ਫਸ ਜਾਵੇ ਤਾਂ ਉਸ ਤੋਂ ਪਹਿਲਾਂ ਹੀ ਉਸ ਤੱਕ ਇਹ ਵੀਡੀਓ ਜ਼ਰੂਰ ਭੇਜ ਦਿਓ, ਜਿਸ ਤੋਂ ਬਾਅਦ ਉਹ ਕਿਸੇ ਹੋਰ ਰੋਡ ਨੂੰ ਆਪਣੀ ਮੰਜ਼ਿਲ ਤੱਕ ਪਹੁੰਚ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਖਰੜ ਕੁਰਾਲੀ ਤੇ ਮੋਹਾਲੀ ਦੇ ਰੋਡਾਂ ਦੇ ਉੱਤੇ ਅੱਜ ਤੁਹਾਨੂੰ ਜਾਮ ਵੇਖਣ ਨੂੰ ਮਿਲੇਗਾ, ਕਿਉਂਕਿ ਜਦੋਂ ਬਾਰਿਸ਼ਾਂ ਖਤਮ ਹੁੰਦੀਆਂ ਤਾਂ ਉਸ ਤੋਂ ਨਾਲ ਨਾਲ ਹੀ ਲੋਕ ਘਰਾਂ ਦੇ ਵਿੱਚੋਂ ਘੁੰਮਣ ਵਾਸਤੇ ਜਾਂ ਫਿਰ ਕੋਈ ਜੌਬ ਤੇ ਨਿਕਲਦਾ ਹੈ ਤਾਂ ਜਾਮ ਲੱਗਣ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਖਰੜ ਦੇ ਵਿੱਚ ਵੀ ਇਹ ਸਥਿਤੀ ਪੈਦਾ ਹੋਈ ਹੈ। ਭਾਵੇਂ ਕਿ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਲਗਾਤਾਰ ਇਸ ਟ੍ਰੈਫਿਕ ਨੂੰ ਕਢਵਾਉਣ ਦੇ ਵਿੱਚ ਲੱਗੇ ਹੋਏ ਨੇ, ਪਰ ਕਾਫੀ ਘੰਟਿਆਂ ਤੋਂ ਲੋਕ ਜਿਹੜੇ ਇਸ ਜਾਮ ਦੇ ਵਿੱਚ ਫਸੇ ਨਜ਼ਰ ਆ ਰਹੇ ਨੇ।